ਜਿਹੜੇ ਮੇਰੇ ਵੀਰ ਜਿਨ੍ਹਾਂ ਦੇ ਮਨ 'ਚ ਸ਼ੰਕਾ ਕਿ ਸਾਡੇ ਲਿੰਗ ਦਾ Size ਛੋਟਾ ਜਾਂ ਸਾਡੇ Size ਦੇ ਵਿੱਚ ਮੋਟਾਪੇ 'ਚ ਕੋਈ ਕਮੀ ਆ, ਉਹਨਾਂ ਵੀਰਾਂ ਲਈ ਇਹ ਨੁਸਖਾ ਲੈ ਕੇ ਆਇਆ। ਇਹ ਨੁਸਖਾ ਵਰਤ ਕੇ ਵੇਖੋ। ਇਹ ਨੁਸਖਾ ਬਹੁਤ ਹੀ ਛੋਟਾ ਤੇ ਆਸਾਨ ਜਿਹਾ ਤੇ ਪਰ ਤੁਹਾਡੀ ਜ਼ਿੰਦਗੀ ਵਿੱਚ ਇਹ ਬੱਲੇ ਬੱਲੇ ਤੇ ਛਾਵਾ ਛਾਵਾ ਕਰ ਦੇਗਾ। ਇਹਦੇ ਵਿੱਚ ਅਸੀਂ ਦੋ ਤਿੰਨ ਚੀਜ਼ਾਂ ਲੈਣੀਆਂ, ਉਹਨਾਂ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਅੱਜ ਮੈਂ ਤੁਹਾਨੂੰ ਦੱਸਾਂਗਾ। ਸਿੰਬਲ ਮੂਸਲੀ, ਸਤਾਵਰ, ਉਟੰਗਨ ਦੇ ਬੀਜ ਤੇ ਤਿੰਨਾਂ ਚੀਜ਼ਾਂ ਨੂੰ ਬਰਾਬਰ ਦੇ ਵਜ਼ਨ ਦਾ ਲੈਣਾ। ਬਰਾਬਰ ਦਾ ਵਜ਼ਨ ਕਰਕੇ ਇਹਨਾਂ ਨੂੰ ਲੈ ਕੇ ਤੇ ਕੱਲੀ ਕੱਲੀ ਚੀਜ਼ ਨੂੰ ਖਰਲ ਕਰਨਾ। ਖਰਲ ਕਰਕੇ ਇਹਨਾਂ ਦੀਆਂ ਚਣੇ ਦੇ ਬਰਾਬਰ ਇਹਨਾਂ ਦੀਆਂ ਗੋਲੀਆਂ ਬਣਾ ਲੈਣੀਆਂ ਤੇ ਇਹ 21 ਦਿਨ ਲਗਾਤਾਰ ਭੇਡ ਦੇ ਦੁੱਧ ਨਾਲ ਸਵੇਰੇ ਸ਼ਾਮ ਲੈਣੀਆਂ।